46, ਟੋਟਲ 46 ਐਂਬੂਲੈਂਸ ਹੈ। ਇਹ ਸਾਰੇ ਪੰਜਾਬ 'ਚ ਜਾਣਗੀਆਂ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਸਮਾਣੇ ਦੇ ਲੋਕਾਂ ਦੇ ਨਾਲ, ਜਿੱਥੇ ਬੜਾ ਦਰਦਨਾਕ ਹਾਦਸਾ ਹੋਇਆ ਸੀਗਾ, ਤੇ ਜਿਹੜੀਆਂ 7 ਐਂਬੂਲੈਂਸ ਹੈ, ਉਹ 7 ਬੱਚੇ ਜਿਹੜੇ ਜਿਹੜੇ ਉਸ ਹਾਦਸੇ ਵਿੱਚ ਗੁਜ਼ਰ ਗਏ ਸੀ, 7 ਐਂਬੂਲੈਂਸ ਸਮਾਣੇ ਦੇ ਏਰੀਏ ਵਿੱਚ ਲੱਗਣਗੀਆਂ, ਉਹਨਾਂ ਨੂੰ ਡੈਡੀਕੇਟ ਕੀਤੀਆਂ ਗਈਆਂ। ਬਾਕੀ ਸਾਰੇ ਪੰਜਾਬ ਵਿੱਚ ਜਾਣਗੀਆਂ। ਪਹਿਲਾਂ ਵੀ ਸਾਡੇ ਕੋਲੇ 325 ਐਂਬੂਲੈਂਸ ਹੈ ਤੇ ਹੁਣ ਇਹ ਵੱਧ ਕੇ 371 ਹੋ ਜਾਣਗੀਆਂ। ਪਹਿਲਾਂ ਸਾਡਾ ਰਿਸਪੌਂਸ ਟਾਈਮ ਸ਼ਹਿਰ ਵਿੱਚ 15 ਮਿੰਟ ਹੈ, ਪਿੰਡਾਂ 'ਚ 20 ਮਿੰਟ ਹੈ। ਹੋਪਫੁਲੀ ਸ਼ਹਿਰਾਂ 'ਚ 12 ਮਿੰਟ ਹੋ ਜਾਏਗਾ ਔਰ ਪਿੰਡਾਂ ਦੇ ਵਿੱਚ 15 ਮਿੰਟ ਹੋ ਜਾਏਗਾ। ਲੋਕਾਂ ਨੂੰ ਜਿਹੜਾ ਗੋਲਡਨ ਆਰ ਹੁੰਦਾ, ਜਿਹੜਾ ਪਹਿਲਾ ਘੰਟਾ ਹੁੰਦਾ, ਉਹਨੂੰ ਗੋਲਡਨ ਆਰ ਕਹਿੰਦੇ ਆ। ਚਾਹੇ ਐਕਸੀਡੈਂਟ ਹੋ ਜਾਏ, ਜਿਵੇਂ ਤੁਸੀਂ ਦੇਖਿਆ ਕੱਲ੍ਹ ਇੱਕ ਬੜਾ ਦਰਦਨਾਕ ਹਾਦਸਾ ਹੋਇਆ, ਕੋਈ ਜਿਸ ਤਰ੍ਹਾਂ ਕੋਈ ਲੜਾਈ ਦੇ ਵਿੱਚ ਕੋਈ ਫਾਇਰ ਦੀ ਇੰਸੀਡੈਂਸ ਹੋ ਜਾਏ, ਕੋਈ ਬਿਲਡਿੰਗ ਕਲੈਪਸ ਹੋ ਜਾਏ, ਕੋਈ ਵੀ ਐਮਰਜੈਂਸੀ ਹੋਵੇ, ਤੇ ਉਹਦੇ ਵਿੱਚ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ ਗੋਲਡਨ ਆਰ ਕਹਿੰਦੇ ਆ। ਜੇ 15 ਮਿੰਟ ਦੇ ਵਿੱਚ ਐਂਬੂਲੈਂਸ ਉੱਥੇ ਪਹੁੰਚ ਜਾਏ ਜਾਂ 10 ਮਿੰਟ ਵਿੱਚ ਪਹੁੰਚ ਜਾਏ ਤੇ ਅੱਧੇ ਘੰਟੇ ਦੇ ਵਿੱਚ ਪੇਸ਼ੈਂਟ ਹਸਪਤਾਲ ਪਹੁੰਚ ਜਾਏ, ਤਾਂ ਉਹਦੇ ਸਰਵਾਈਵਲ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ, ਚਾਹੇ ਰੋਡ ਐਕਸੀਡੈਂਟਸ ਹੋਣ ਜਾਂ ਕੋਈ ਵੱਡਾ ਹੋਰ ਐਕਸੀਡੈਂਟ ਹੋਵੇ।
ਡਾਕਟਰ ਸਾਹਿਬ, ਆਬਾਦੀ ਦੇ ਹਿਸਾਬ ਨਾਲ ਕਿੰਨੀਆਂ ਐਂਬੂਲੈਂਸ ਹੈਗੀਆਂ ਪਰ ਮਤਲਬ ਉਹਦੇ ਹਿਸਾਬ ਨਾਲ?
ਸਰ ਸਰ ਜੈਨ ਪਲੱਸ।
ਹਾਂ, ਜਨ ਪਲੱਸ ਜਿਹੜੀ 108 ਐਂਬੂਲੈਂਸ ਹੈ, ਉਹਦੇ ਨਾਲ ਸਾਡਾ ਹੈਗਾ ਜੀ, ਉਹ ਸਾਰਾ ਇਹਨੂੰ ਰਨ ਕਰਦੇ ਆ। ਉਹਨਾਂ ਦਾ ਇੱਕ ਪਲੇਟਫਾਰਮ ਬਣਿਆ ਹੋਇਆ, ਉਹਦੇ ਚੋਂ ਜਿਹੜੀਆਂ ਜਿਵੇਂ ਪੁਰਾਣੀਆਂ ਐਂਬੂਲੈਂਸ ਹੁੰਦੀਆਂ, ਉਹਨਾਂ ਨੂੰ ਅਸੀਂ ਫੇਜ਼ ਆਊਟ ਕਰੀ ਜਾਂਦੇ ਹਾਂ, ਨਵੀਆਂ ਹਾਈ ਟੈਕ ਐਂਬੂਲੈਂਸਸ। ਇਹ ਐਕਚੁਅਲੀ ਅਸੀਂ ਪਿਛਲੇ ਸਾਲ ਵੀ ਦਿੱਤੀਆਂ ਸੀ ਜੁਲਾਈ ਦੇ ਵਿੱਚ, ਇਸ ਸਾਲ ਵੀ ਦਿੱਤੀਆਂ। ਇਹ ਇੱਕ ਲਗਾਤਾਰ ਪ੍ਰੋਸੈਸ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਉਹਨਾਂ ਨੂੰ ਅਪਗ੍ਰੇਡ ਕਰਕੇ ਨਵੀਆਂ ਐਂਬੂਲੈਂਸਸ ਆਉਣੀਆਂ ਚਾਹੀਦੀਆਂ।
ਜਨਸੰਖਿਆ ਦੇ ਆਧਾਰ ਤੇ ਕਿੰਨੀਆਂ
ਸਰ ਇਹ
ਓਵਰਆਲ ਸਰ, ਪੰਜਾਬ ਦੇ ਵਿੱਚ ਕਿੰਨੀਆਂ ਐਂਬੂਲੈਂਸਾਂ ਦੀ ਲੋੜ ਹੈ?
ਐਂਬੂਲੈਂਸਾਂ ਹੈਗੀਆਂ ਆਪਣੇ ਕੋਲ ਪੰਜਾਬ 'ਚ ਸਰ?
ਹੁਣ ਤੱਕ ਕਿੰਨੀਆਂ ਬੇੜੇ ਦੇ ਵਿੱਚ?
ਆਪਣੇ 371 ਹੈਗੀਆਂ। ਮੈਂ ਜਦੋਂ ਦੱਸਿਆ ਵੀ ਉਹਦੇ 'ਚ ਜਿਹੜਾ ਲੋਡ ਤੇ ਆਪਾਂ ਜਿੰਨੀਆਂ ਮਰਜ਼ੀ ਕਰ ਸਕਦੇ ਹਾਂ, ਬਟ 371 ਸਾਡੇ ਕੋਲ ਹੈਗੀਆਂ। ਉਹਦਾ ਸਾਡਾ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ 15 ਤੋਂ 20 ਮਿੰਟ ਹੈ। I think it's already satisfactory. This is best, one of the best in the country ਔਰ ਮੇਰੇ ਖਿਆਲ ਪੂਰੇ ਮਤਲਬ ਐਜ਼ ਪਰ ਇੰਟਰਨੈਸ਼ਨਲ ਸਟੈਂਡਰਡ ਹੈਗਾ, ਬਟ ਸਾਡੀ ਕੋਸ਼ਿਸ਼ ਇਹ ਆ ਕਿ ਵਿਦਇਨ 10 ਮਿੰਟਸ ਪਹੁੰਚੇ।
ਡਾਕਟਰ ਸਾਹਿਬ, ਸੁਵਿਧਾਵਾਂ ਕੀ ਕੀ ਹੈ ਜੇ ਅਗਰ ਐਂਬੂਲੈਂਸ ਦੀ ਗੱਲ ਕੀਤੀ ਜਾਵੇ ਅੰਦਰ?
ਹਾਂ, ਇਹਦੇ ਵਿੱਚ ਸਾਰੀ ਜਿਹੜਾ ਹੈਗਾ ਨਾ ਜੀ, ਜਿੰਨਾ ਤੁਹਾਡੇ ਮਤਲਬ ਆਕਸੀਜਨ ਹੈ ਇਹਦੇ ਵਿੱਚ, ਜਿਹੜਾ ਇੱਕ ਅੰਬੋ ਬੈਗ ਹੁੰਦਾ, ਜਿਹੜੀ ਲਾਈਫ ਸਪੋਰਟ ਹੈ, ਜੇ ਬੰਦੇ ਨੂੰ ਲੋੜ ਪੈ ਗਈ, ਸਾਹ ਨਹੀਂ ਆ ਰਿਹਾ, ਉਹਦੇ ਨਾਲ ਸਾਹ ਦਿੱਤਾ ਜਾ ਸਕਦਾ। ਸਾਰੀਆਂ ਐਮਰਜੈਂਸੀ ਮੈਡੀਸਨ ਹੈ, ਟ੍ਰੇਨਡ ਮੈਨ ਪਾਵਰ ਹੈ। ਤੇ ਇੱਕ ਅਸੀਂ ਐਡੀਸ਼ਨਲ ਫੀਚਰ ਇਹ ਕੀਤਾ ਸੀਗਾ ਕਿ ਕਈ ਵਾਰੀ ਜਦੋਂ ਪਿੰਡ ਤੋਂ ਐਂਬੂਲੈਂਸ ਚੱਲਦੀ ਆ, ਉਹ ਹਸਪਤਾਲ ਪਹੁੰਚਦੇ ਪਹੁੰਚਦੇ ਬੱਚਾ ਹੋ ਜਾਂਦਾ ਸੀ ਡਿਲੀਵਰੀ ਕੇਸਸ ਦੇ ਵਿੱਚ, ਤੇ ਉਹਦੀ ਅਸੀਂ ਐਕਸਟਰਾ ਕਿੱਟ ਦਿੱਤੀ ਆ ਉਹਦੇ ਵਿੱਚ। ਤੇ ਇਹ ਕਈ ਵਾਰੀ ਸਾਡੇ ਨਾਲ ਹੋਇਆ ਵੀ ਹੈ ਇਹ ਕਿ ਬਹੁਤ ਵਾਰੀ ਉਹਦੀ ਇੰਟੈਂਸ਼ਨ ਨਹੀਂ ਹੈ, ਡਿਲੀਵਰੀ ਐਂਬੂਲੈਂਸ ਦੇ ਵਿੱਚ ਨਹੀਂ ਹੋਣੀ ਚਾਹੀਦੀ, ਬਟ ਜਿਵੇਂ ਤੁਸੀਂ ਦੇਖ ਰਹੇ ਹੋਵੇ ਕਿਤੇ ਮਤਲਬ ਕਿ ਸੜਕ 'ਤੇ ਹੋ ਰਹੀ ਹੈ ਜਾਂ ਦਰਖਤ ਦੇ ਨੀਚੇ ਹੋ ਰਹੀ ਹੈ ਕਈ ਸਟੇਟਸ ਦੇ ਵਿੱਚ। ਸਾਡੇ ਘੱਟੋ ਘੱਟ ਇਹ ਹੋ ਗਿਆ ਵੀ ਐਂਬੂਲੈਂਸ ਵਿੱਚ ਬੰਦਾ ਜਾ ਰਿਹਾ ਹੁੰਦਾ ਤੇ ਉੱਥੇ ਜਾ ਕੇ ਬਾਕੀ ਸਾਰੀ ਕੇਅਰ ਵੀ ਹੋ ਜਾਂਦੀ ਹੈ ਤੇ ਸੇਫ ਡਿਲੀਵਰੀ ਵੀ ਹੋ ਜਾਂਦੀ ਹੈ, ਤੇ ਉਹਦੇ 'ਚ ਅਸੀਂ ਇੱਕ ਸਪੈਸ਼ਲ ਕਿੱਟ ਹੁੰਦੀ ਹੈ, ਉਹ ਦੇ ਦਿੱਤੀ।
ਡਾਕਟਰ ਸਾਹਿਬ, ਕੁਝ ਐਂਬੂਲੈਂਸ ਰਿਪਲੇਸ ਵੀ की गई है जो पहले चल रही थी?
ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ ਡਾਕਟਰ ਸਾਹਿਬ?
ਹਾਂ, ਉਹ ਵੀ ਉਹ ਸਾਰੀਆਂ ਰਿਪਲੇਸ ਹੋਣਗੀਆਂ। ਇਸ ਵੇਲੇ ਸਾਰੀਆਂ ਚੱਲ ਰਹੀਆਂ, ਉਹਨਾਂ ਨੂੰ ਗ੍ਰੈਜੂਅਲੀ ਅਸੀਂ ਉਹਨਾਂ ਦਾ ਪੂਰਾ ਐਨਾਲਿਸਿਸ ਕਰਕੇ ਉਹਨਾਂ ਨੂੰ ਫੇਜ਼ ਆਊਟ ਕਰ ਰਹੇ ਹਾਂ ਜਿਹੜੀਆਂ ਅਨਫਿਟ ਹੈ।
ਡਾਕਟਰ ਸਾਹਿਬ, ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ
ਨਹੀਂ, ਸਟਾਫ ਸਾਰਾ ਨਵਾਂ ਰਿਕਰੂਟ ਕੀਤਾ ਜੀ।
ਜਿਹੜਾ ਤੁਸੀਂ ਰਿਸਪੌਂਸ ਕਹਿ ਰਹੇ ਹੋ 15 ਮਿੰਟ ਦਾ, ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ? ਹੋਰ ਕਿਹੜੇ ਸਟੇਟਾਂ 'ਚ ਕਿੰਨਾ ਹੈ ਟਾਈਮ?
We are the best ਜੀ।
ਅੱਛਾ।
We are the best.
ਮੁੜ ਤੋਂ ਦੇਸ਼ ਦੇ ਵਿੱਚ ਵਧਣੇ ਸ਼ੁਰੂ
ਮੈਂ ਤੁਹਾਨੂੰ ਮੈਂ
ਇਨੋਵਾ ਗੱਡੀ ਹਟਾਉਣ ਦੀ ਕਿਰਪਾਲਤਾ ਕਰੋ ਜਲਦੀ।
ਉਹ ਵਾਈਟ ਹੋ ਰਹੀ ਬਾਈ।
ਅੱਛਾ ਸਰ, ਇੱਕ ਇਹ ਦੱਸ ਦਿਓ, ਥੋੜਾ ਡਿਫਾਈਨ ਕਰ ਦਿਓ ਸਰ, ਜੈਨ ਪਲੱਸ ਤੋਂ ਤੁਸੀਂ ਹਾਇਰ ਕੀਤੀਆਂ ਜਾਂ ਫਿਰ ਕੀ ਸਰਕਾਰ ਦਾ ਕੀ ਰੋਲ ਹੈਗਾ, ਕਿੰਨੇ ਪੈਸੇ ਇਨਵੈਸਟ ਹੋਏ ਇਹਦੇ?
Let me clear it. Let me clear it. ਜਿਹੜੀ ਜੈਨ ਹੈ, ਉਹ ਇੱਕ ਸਰਵਿਸ ਏਜੰਸੀ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਐਂਬੂਲੈਂਸ ਸਰਕਾਰ ਦੀਆਂ, ਪਹਿਲਾਂ ਵੀ ਸਾਰੀਆਂ ਐਂਬੂਲੈਂਸ ਸਰਕਾਰ ਦੀਆਂ ਸੀਗੀਆਂ। ਐਂਬੂਲੈਂਸ ਪ੍ਰਾਪਰਟੀ ਸਰਕਾਰ ਦੀ ਹੈ। ਉਹ ਸਿਰਫ ਤੇ ਸਿਰਫ ਜਿਹੜੇ ਆਪਰੇਸ਼ਨਸ ਆ, ਉਹ ਮੇਨਟੇਨੈਂਸ ਐਂਡ ਆਪਰੇਸ਼ਨਸ, ਉਹ ਜੈਨ ਪਲੱਸ ਦਾ ਹੈਗਾ।
ਕਿੰਨਾ ਬਜਟ?
ਇੱਕ ਸਰ, ਆਪਾਂ 350 ਵਾਲਾ ਸਮਾਗਮ ਮਨਾ ਰਹੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਐਸਜੀਪੀਸੀ ਦਾ ਕਹਿਣਾ ਹੈ ਕਿ ਇਹ ਕੰਮ ਜਿਹੜਾ ਹੈਗਾ ਐਸਜੀਪੀਸੀ ਦਾ ਹੈ, ਸਰਕਾਰ ਇਹ ਕੰਮ ਨਹੀਂ ਕਰਦੀ।
ਅੱਛਾ, ਸੀਐਮ ਸਾਹਿਬ ਦਾ ਕਨਵਾਏ ਆ ਗਿਆ ਥੋੜਾ ਜਿਹਾ ਆਪਣਾ ਨਾ, ਹਰਿਆਣਾ ਸੀਐਮ ਨੇ ਫਲਾਈ ਇੱਥੋਂ ਟੇਕ ਆਫ ਕਰਨਾ ਤੇ ਆਪਾਂ ਫਿਰ ਕਰ ਲਾਂਗੇ। ਤੁਸੀਂ ਉਹਨੂੰ ਸਾਰੇ you are ਇਨਵਾਈਟਡ ਤੁਹਾਨੂੰ ਪੰਜਾਬ ਭਵਨ।
ਇੱਕ ਸਰ, ਜਿਸ ਤਰੀਕੇ ਨਾਲ ਆਪਾਂ 350 ਵਾਲਾ ਸਮਾਗਮ ਮਨਾ ਰਹੇ ਹਾਂ, ਐਸਜੀਪੀਸੀ ਦਾ ਕਹਿਣਾ ਹੈ ਸਰਕਾਰ ਦਾ ਕੰਮ ਨਹੀਂ ਹੈ, ਐਸਜੀਪੀਸੀ ਦਾ ਕੰਮ ਹੈ।
ਤੁਹਾਨੂੰ ਪਿਛਲੇ ਸਮਾਗਮ ਯਾਦ ਹੈ ਜੀ? ਆਪਣੇ ਸੀਐਮ, ਆਪਣੇ ਪੀਐਮ ਬੈਠੇ ਹੋਏ ਸੀ ਉੱਥੇ, ਅਗਲੀ ਸੀਟ ਤੇ ਕੌਣ ਬੈਠੇਗਾ, ਸਾਰਾ ਕੁਝ ਤੁਹਾਨੂੰ ਯਾਦ ਹੈ ਨਾ ਜੀ? ਇਹ ਜਦੋਂ ਇਹ ਸਾਰਾ ਐਸਜੀਪੀਸੀ ਨੂੰ ਹੁਣ ਕਿਉਂ ਯਾਦ ਆਇਆ ਜੀ? ਜਦੋਂ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਹੁੰਦੇ ਸੀ ਕਿ ਨਹੀਂ ਹੁੰਦੇ ਸੀ? ਉਹ ਵੀ ਸੀਐਮ ਸੀ ਪੰਜਾਬ ਦੇ ਨਾ ਜੀ। ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹ ਸਾਡਾ ਐਸਜੀਪੀਸੀ ਦਾ ਹੈਗਾ? ਹੁਣ ਕੀ ਦਿੱਕਤ ਹੋ ਗਈ ਜੀ? ਮਤਲਬ ਕਿਹੋ ਜਿਹੀ ਰਾਜਨੀਤੀ ਕਰ ਰਿਹਾ? ਐਸਜੀਪੀਸੀ ਧਾਰਮਿਕ ਬੋਡੀ ਹੈ। ਐਸਜੀਪੀਸੀ ਨੂੰ ਮਿੰਨੀ ਪਾਰਲੀਮੈਂਟ ਆਫ ਸਿੱਖਸ ਕਹਿੰਦੇ ਆ। ਉਹਨਾਂ ਨੂੰ ਤਾਂ ਨਹੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪੋਲੀਟੀਸ਼ੀਅਨ ਤਾਂ ਕਰਨ ਜੀ, ਮਤਲਬ ਪੋਲੀਟੀਸ਼ੀਅਨ ਤਾਂ ਰਾਜਨੀਤੀ ਕਰਨਗੇ, ਐਸਜੀਪੀਸੀ ਕਿਉਂ ਰਾਜਨੀਤੀ ਕਰ ਰਹੀ ਹੈ?
ਸਰ, ਰਾਜਾ ਵੜਿੰਗ ਅਫੀਮ ਦੀ ਖੇਤੀ ਦੀ ਵਕਾਲਤ ਬਾਰ-ਬਾਰ ਕਰ ਰਹੇ ਨੇ, ਇਹਦੇ ਤੇ ਤੁਹਾਡਾ ਕੀ ਕਹਿਣਾ ਜੀ?
ਯਾਰ, ਰਾਜਾ ਵੜਿੰਗ ਜੀ ਮੰਤਰੀ ਰਹੇ ਇੱਥੇ, 5 ਸਾਲ ਇਹਨਾਂ ਦੀ ਸਰਕਾਰ ਰਹੀ ਹੈ। ਕੀ ਇਹਨਾਂ ਨੂੰ ਕੋਈ ਨਵੀਂ ਕੋਈ ਇਹਨਾਂ ਨੂੰ ਚਾਨਣ ਹੋਇਆ? ਇਹਨਾਂ ਦੇ ਦਿਮਾਗ 'ਚ ਕੋਈ ਨਵੀਂ ਨਵੀਂ ਬੱਤੀ ਜਾਗੀ ਆ? ਇਹਨਾਂ ਦੀ ਰਾਜਸਥਾਨ ਦੇ ਵਿੱਚ ਸਰਕਾਰ ਸੀ, ਉੱਥੇ ਇਹਨਾਂ ਨੇ ਬੰਦ ਕਰ ਦਿੱਤਾ। ਸਾਰੇ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਸੀ, ਸਾਰੇ ਰਾਜਾਂ ਵਿੱਚ ਸਰਕਾਰ ਸੀ, ਤੇ ਪਹਿਲਾਂ ਇਹਨਾਂ ਨੇ ਗੈਂਗਸਟਰ ਕਿਉਂ ਬਣਾਏ ਜੀ? ਇਹਨਾਂ ਨੇ ਪਹਿਲਾਂ ਚਿੱਟੇ ਤੇ ਕਿਉਂ ਲਾਇਆ ਬੱਚਿਆਂ ਨੂੰ ਜੀ? ਇਹਨਾਂ ਦੀ 5 ਸਾਲ ਸਰਕਾਰ ਸੀਗਾ, ਆ ਕਰ ਦੇਣੀ ਸੀ ਜੀ, ਇੰਨਾ ਹੀ ਸੌਖਾ ਇਲਾਜ ਸੀਗਾ। ਇਹਨਾਂ ਨੂੰ ਕਹੋ ਜੀ, ਇੱਕ ਤਾਂ ਇਤਿਹਾਸ ਪੜ੍ਹੋ, ਇੱਕ ਜਿਹੜੀਆਂ ਓਪੀਅਮ ਵਾਰਸ ਹੋਈਆਂ ਉਹਦੇ ਬਾਰੇ ਪੜ੍ਹੋ। ਤੁਸੀਂ ਜੋ ਤੁਹਾਡਾ ਰਾਜਸਥਾਨ ਵਿੱਚ ਤੁਹਾਡੀ ਆਪਣੀ ਸਰਕਾਰ ਸੀ, ਉੱਥੇ ਤੁਸੀਂ ਉੱਥੇ ਭੁੱਕੀ ਦੇ ਠੇਕੇ ਕਿਉਂ ਬੰਦ ਕੀਤੇ, ਉਹ ਪੜ੍ਹੋ। ਕੁਛ ਤਾਂ ਪੜ੍ਹ ਲਓ, ਨਹੀਂ ਤਾਂ ਮੇਰੇ ਕੋਲ, ਮੈਂ ਡਾਕਟਰ ਹਾਂ, ਮੇਰੇ ਕੋਲ ਆ ਜਾਣ, ਮੈਂ ਸਮਝਾ ਦਊਂਗਾ ਸਾਰਾ ਹੀ। ਇੱਕ ਵਧੀਆ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ। ਅਸੀਂ ਉਹਨਾਂ ਨੂੰ ਸਕਿੱਲ ਨਾਲ ਜੋੜ ਰਹੇ ਹਾਂ, ਇੱਕ ਨਸ਼ੇ ਦੀ ਬਜਾਏ ਦੂਜੇ ਨਸ਼ੇ ਨਾਲ ਨਹੀਂ ਜੋੜ ਰਹੇ। ਅਸੀਂ ਉਹਨਾਂ ਨੂੰ ਕੰਮ ਨਾਲ ਜੋੜ ਰਹੇ ਹਾਂ, ਸਪੋਰਟਸ ਨਾਲ ਜੋੜ ਰਹੇ ਹਾਂ, ਯੋਗਾ ਕਰਾ ਰਹੇ ਹਾਂ, ਉਹਨਾਂ ਨੂੰ ਕੰਮ ਸਿਖਾ ਕੇ ਕੰਮ ਤੇ ਲਾ ਰਹੇ ਹਾਂ। ਅਸੀਂ ਨਸ਼ੇੜੀ ਪੁੱਤਾਂ ਨੂੰ ਕਮਾਊ ਪੁੱਤ ਬਣਾਉਣ ਦੀ ਗੱਲ ਕਰਦੇ ਹਾਂ, ਇਹ ਕਹਿੰਦੇ ਰੱਖੋ ਤਾਂ ਨਸ਼ੇੜੀ। ਇਹਨਾਂ ਨੂੰ ਤਾਂ ਆਦਤ ਪਈ ਹੋਈ ਹੈ ਜੀ ਲੋਕਾਂ ਨੂੰ ਨਸ਼ੇੜੀ ਰੱਖ ਕੇ ਵੋਟਾਂ ਲੈਣ ਦੀ। ਇਹ ਨਸ਼ੇ ਵੰਡ ਕੇ ਇਲੈਕਸ਼ਨ ਲੜਦੇ ਆ।